ਮੈਂ ਬਾਲ ਘਰ ਦੀ ਧੀ ਆ ਤੇ ਮੈਂ ਪੰਦਰਾਂ ਸਾਲ ਰਹੀ ਹਾਂ ਉੱਥੇ, ਤੇ ਮੈਂ ਖੁਦ ਦੇਖਿਆ ਉੱਥੇ ਬੱਚਿਆਂ ਨਾਲ ਬਹੁਤ ਜ਼ਿਆਦਾ ਕੁੱਟਮਾਰ ਕੀਤੀ ਜਾਂਦੀ ਹੈ। ਮੇਰੇ ਨਾਲ ਵੀ ਹੋਈ ਆ ਤੇ ਆਰਥਿਕ ਸ਼ੋਸ਼ਣ ਵੀ ਬਹੁਤ ਕੀਤਾ ਜਾਂਦਾ ਉੱਥੇ। ਬੱਚਿਆਂ ਨੂੰ ਛੇਤੀ ਤੋਂ ਛੇਤੀ ਉੱਥੋਂ ਬਚਾਇਆ ਜਾਵੇ ਤੇ ਇਹਨਾਂ ਤੇ ਸਖਤ ਕਾਰਵਾਈ ਕੀਤੀ ਜਾਵੇ। ਬਸ ਮੈਂ ਹੋਰ ਕੁਝ ਨਹੀਂ ਕਹਿਣਾ ਚਾਹੁੰਦੀ।
ਇਹ ਕਿਹੜੀ ਜਗ੍ਹਾ ਕਿਹੜੀ ਜਗ੍ਹਾ ਡੇਰਾ ਜੀ?
ਡੇਰਾ ਐਸ ਜੀ ਬੀ ਬਾਲਕਰ, ਤਲਵੰਡੀ ਖੁਰਦ।
ਚਲੋ ਛੱਡੋ।
ਬੱਚੀ ਦਾ ਨਾਮ ਅਸੀਂ ਨਹੀਂ ਪੁੱਛਿਆ।
ਇੱਕ ਮਿੰਟ ਯਾਰ, ਇੱਕ ਮਿੰਟ, ਇੱਕ ਮਿੰਟ ਬਾਬਾ ਜੀ, ਇੱਕ ਮਿੰਟ।
ਨਹੀਂ ਨਹੀਂ, ਤੁਸੀਂ ਦੱਸਤਾ ਤਾਂ ਕੋਈ ਚੱਕਰ ਨਹੀਂ।
ਨਹੀਂ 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 ਬਾਬਾ ਜੀ, ਕੀ ਨਾਮ ਆ ਤੁਹਾਡਾ?
ਦੇਖੋ, ਬੱਚੀ ਦਾ, ਮੇਰਾ ਨਾਮ ਹਰਬੰਸ ਸਿੰਘ ਹੈ, ਤਲਵੰਡੀ ਕਲਾਂ ਮੇਰਾ ਪਿੰਡ ਆ। ਤਲਵੰਡੀ ਖੁਰਦ ਜਿਹੜਾ ਡੇਰੇ ਦਾ ਮੈਟਰ ਆ, ਉਹ ਤੋਂ ਦੋ ਕਿਲੋਮੀਟਰ ਦਾ ਸਾਡਾ ਪਿੰਡ।
ਅੱਜ ਕੰਪਲੇਂਟ ਦੇਣ ਆਏ ਹੋ ਪਿੰਡ ਵਾਸੀ, ਕੀ ਮਜ਼ਾ?
ਅੱਜ ਜਿਹੜੀ ਕੰਪਲੇਂਟ ਆ, ਦੇਖੋ ਮੈਟਰ ਸਾਰਾ ਪਿਛਲਾ ਚੱਲਦਾ ਹੀ ਆਉਂਦਾ ਜੀ। ਜੋ ਇਹਨਾਂ ਤੇ ਅਸੀਂ ਦੋਸ਼ ਲਾਏ ਸੀਗੇ, ਕਲੀਅਰ ਕੱਟ ਲਾਏ ਸੀ ਵੀ ਬੱਚਿਆਂ ਦਾ ਉੱਥੇ ਸ਼ੋਸ਼ਣ ਹੋ ਰਿਹਾ, ਬੱਚਿਆਂ ਦੀ ਕੁੱਟਮਾਰ ਹੋਈ ਆ ਬਾਹਰ ਕਾਲ ਦੇ ਵਿੱਚ। ਉਹਦੇ ਵਿੱਚ ਬਕਾਇਦਾ ਸਾਡੇ ਕੋਲੇ ਸਬੂਤ ਨੇ। ਉਹਦੇ ਵਿੱਚ ਬਹੁਤ ਸਾਰੇ ਬੱਚੇ ਇੱਥੋਂ ਭੱਜ ਚੁੱਕੇ ਨੇ, ਭੱਜ ਕੇ ਫਿਰ ਸਾਡੇ ਪਿੰਡਾਂ 'ਚ ਜਾਂਦੇ ਨੇ। ਉਸ ਤੋਂ ਬਾਅਦ ਅੱਗੇ ਜਾ ਕੇ ਜਦੋਂ ਇਹਨਾਂ ਦੀ ਟੀਮ ਲੈਣ ਆਉਂਦੀ ਆ, ਫਿਰ ਬੱਚਿਆਂ ਨੂੰ ਕੁੱਟਿਆ ਜਾਂਦਾ। ਇੱਕ ਬੱਚੇ ਦੀ ਮੈਂ ਤੁਹਾਨੂੰ ਵੀਡੀਓ ਦਿਖਾਉਣਾ ਆ, ਦੇਖੋ ਕਿ ਕਿਸ ਤਰੀਕੇ ਨਾਲ ਬੱਚੇ ਨੂੰ ਲੈ ਕੇ ਜਾ ਰਹੇ ਆ।
ਚਲੋ ਇਹ ਤਾਂ ਦੱਸ ਦਿਓ ਬਾਈ ਜੀ, ਬਾਬਾ ਜੀ ਦੱਸੀ।
ਤੇ ਕਹਿਣ ਦਾ ਮਤਲਬ ਜੋ ਬੱਚੀ ਨੇ ਅੱਜ ਇਲਜ਼ਾਮ ਲਾਏ ਨੇ, ਬਾਕੀ ਉਹਨਾਂ ਨੇ ਕਈ ਗੱਲਾਂ ਨੇ ਰਿਟਰਨ ਦੇ ਵਿੱਚ ਵੀ ਨੇ, ਜਿੰਨਾ ਕਿ ਬਿਆਨ ਉਹ ਦੇ ਕੇ ਗਏ ਅਸੀਂ ਉਹਦੇ ਆਧਾਰ ਤੇ ਬੋਲਣਾ। ਉੱਥੇ ਜੋ ਬਾਲ ਘਰ ਦੇ ਵਿੱਚ ਨਾਂ ਤੇ ਠੱਗੀ ਹੋ ਰਹੀ ਹੈ ਜੀ, ਬਾਹਰੋਂ ਪੈਸਾ ਲਿਆ ਕੇ ਉਹਨੂੰ ਨਿੱਜੀ ਜਾਇਦਾਦਾਂ ਦੇ ਵਿੱਚ ਬਦਲਿਆ ਜਾ ਰਿਹਾ, ਜਿਹੜੇ ਚਾਰ ਪੰਜ ਬੰਦਿਆਂ ਦੀ ਇਹਨਾਂ ਦੀ ਟੀਮ ਆ। ਤੇ ਦੂਜਾ ਜਿਹੜਾ ਬੱਚੀ ਨੇ ਕਿਹਾ ਬੱਚਿਆਂ ਨੂੰ ਕੁੱਟਮਾਰ ਕਰਕੇ ਭੁੱਖੇ ਪਿਆਸੇ ਰੱਖਿਆ ਜਾ ਰਿਹਾ, ਬੱਚੀ ਦੇ ਬਿਆਨ ਨੇ ਉਹ। ਜਿਹੜੀ ਬੱਚੀ ਬਾਰਾਂ ਸਾਲ ਪੰਦਰਾਂ ਸਾਲ ਉੱਥੇ ਰਹੀ ਪੰਘੂੜੇ ਦੇ ਵਿੱਚ, ਉਸ ਤੋਂ ਬਾਅਦ ਉਹਦੇ ਪੈਸਿਆਂ ਦਾ ਇੱਕ ਮੈਟਰ ਐਫ ਡੀ ਦਾ, ਉਹ ਵੀ ਉਹਨਾਂ ਨੇ ਰਿਟਰਨ ਦੇ ਵਿੱਚ ਦਿੱਤਾ। ਤੇ ਬੱਚਿਆਂ ਦੇ ਨਾਂ ਤੇ ਐਫ ਡੀਆਂ ਕਰਵਾ ਕੇ ਬਾਅਦ ਦੇ ਵਿੱਚ ਉਹ ਆਪਦੇ ਅਕਾਊਂਟਾਂ ਦੇ ਵਿੱਚ ਕਿਵੇਂ ਘੁਮਾਉਂਦੇ ਨੇ, ਇਹ ਇੱਕ ਜਾਂਚ ਦਾ, ਸੀਬੀਆਈ ਜਾਂਚ ਦਾ ਵਿਸ਼ਾ। ਅਸੀਂ ਮੰਗ ਕਰਦੇ ਹਾਂ ਪ੍ਰਸ਼ਾਸਨ ਤੋਂ, ਕਿਉਂਕਿ ਅੱਜ ਅਸੀਂ ਡੀਸੀ ਸਾਹਿਬ ਨੂੰ ਮਿਲਣਾ ਸੀ, ਉਹ ਗੈਰ ਹਾਜ਼ਰ ਨੇ। ਸਹਾਇਕ ਕਮਿਸ਼ਨਰ ਸਾਹਿਬ ਪਾਇਲ ਗੋਇਲ ਜੀ, ਉਹਨਾਂ ਨਾਲ ਸਾਡੀ ਸਾਰੀ ਗੱਲਬਾਤ ਹੋਈ ਆ। ਅਸੀਂ ਇਹ ਚਾਹੁੰਦੇ ਹਾਂ ਕਿ ਜਲਦ ਤੋਂ ਜਲਦ ਇਹ 'ਤੇ ਕਾਰਵਾਈ ਕੀਤੀ ਜਾਵੇ। ਇਹ ਸਾਧ ਜਿਹੜਾ ਭੱਜਿਆ ਆ, ਜੇ ਇਸੇ ਤਰੀਕੇ ਨਾਲ ਖੁੱਲ੍ਹ ਦਿੱਤੀ ਰਹੀ, ਪ੍ਰਸ਼ਾਸਨ ਨੂੰ ਵੀ ਅਸੀਂ ਚੇਤਾਵਨੀ ਦਿੰਦੇ ਹਾਂ ਸ਼ਰੇਆਮ ਵੀ ਅਸੀਂ ਦੋ ਜਾਂ ਚਾਰ ਦਿਨ ਦੇਖਾਂਗੇ, ਨਹੀਂ ਫਿਰ ਰੋਡ ਜਾਮ ਕਰਨਾ, ਧਰਨਾ ਲਾਉਣਾ, ਉਹ ਸੰਗਤ ਦਾ ਫੈਸਲਾ ਹੋਊਗਾ, ਬਾਅਦ ਸਾਡੇ ਤੋਂ ਕਿੰਤੂ ਪਰੰਤੂ ਨਾ ਕਰੇ।
ਠੀਕ ਹੈ ਜੀ।
ਹੁਣ ਜੇ ਆਪਣਾ ਸਾਰਿਆਂ ਦਾ ਵਿਚਾਰ ਬਣੇ, ਕਿਉਂਕਿ ਅੱਜ ਦਾ ਜਿਹੜਾ ਆਪਣਾ ਮੈਟਰ ਆ ਜਾਂ ਇਸ਼ੂ ਆ, ਉਹ ਬਹੁਤ ਜ਼ਰੂਰੀ ਆ। ਆਪਾਂ ਐਸਐਸਪੀ ਜਗਰਾਉਂ ਦੇ ਜਾ ਕੇ ਆਪਾਂ ਪੇਸ਼ ਹੋ ਸਕਦੇ ਹਾਂ। ਜੇ ਆਪਣਾ ਸਾਰਿਆਂ ਦਾ ਇਹ ਪ੍ਰਵਾਨਗੀ ਦੇਵਾਂਗੇ ਤਾਂ ਆਪਣਾ ਪੰਦਰਾਂ ਮਿੰਟ ਦਾ ਸਾਰਾ ਰਸਤਾ, ਉੱਥੇ ਜਾ ਕੇ ਆਪਣਾ ਜਿਹੜਾ ਵੀ ਮੁੱਦਾ ਵਾ ਉਹਨੂੰ ਆਪਾਂ ਰੱਖ ਸਕਦੇ ਹਾਂ ਅੱਗੇ।
ਬਾਕੀ ਉਹ ਬੈਠੇ ਆ ਉੱਥੇ।
ਕਿਉਂ?
ਜਿਹੜੀ ਕੰਪਲੇਂਟ ਆਈ ਹੈ, ਉਹ ਉਹਨਾਂ ਨੇ ਲਿਖਿਤ ਰੂਪ ਵਿੱਚ ਸਾਡੇ ਕੋਲ ਜਥੇਬੰਦੀ ਦੇ ਨਾਲ ਆਏ ਸੀਗੇ, ਉਹ ਦੇ ਕੇ ਗਏ ਹੈ ਅਤੇ ਉਹਨਾਂ ਨੇ ਆਪਣੀ ਪੂਰੀ ਕੰਪਲੇਂਟ ਮੈਨੂੰ ਦੱਸੀ ਹੈਗੀ ਹੈ। ਉਹਦੇ ਵਿੱਚ ਅਸੀਂ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਜੋ ਬਣਦੀ ਕਾਰਵਾਈ ਹੋਏਗੀ, ਉਹ ਪੜਤਾਲ ਕਰਾਉਣ ਤੋਂ ਬਾਅਦ ਹੀ ਕਰਾਂਗੇ।
ਥੋੜਾ ਜਿਹਾ ਪਿੱਛੇ ਆ ਜਾਓ ਸੇਵਾ ਭਾਈ ਯਾਰ, ਆਗੇ ਕੀ ਆਪ ਥੋੜਾ ਜਿਹਾ ਪਿੱਛੇ ਨੂੰ ਹੋ ਜਾਓ, ਆਪ ਸਮਝਦਾਰ ਬਣੋ ਯਾਰ ਥੋੜਾ ਜਿਹਾ। ਇੰਨੀ ਵੀ ਨਹੀਂ ਮਾਰੋ ਮਾਰੀ ਆਦਮੀ ਉਹ ਦੇਖ ਕੇ ਜਾਓਗੇ ਬਾਈਕ ਦੇ ਟੈਨਸ਼ਨ ਤੇ ਇੱਥੇ ਖੜਾ ਲਓ ਬਸ ਇੱਥੇ ਪਹਿਲੇ। ਸਰ ਇੱਥੇ ਖੜ ਜਾਓ ਜੀ, ਲਿਆਓ ਅੱਗੇ ਲਿਆਓ, ਥੋੜਾ ਖੜ ਜਾਓ ਇੱਥੇ ਬਸ।
ਆ ਜਾਓ ਪਿੱਛੇ, ਪਿੱਛੇ ਨੂੰ ਹੋ ਜਾਓ ਯਾਰ ਮਾੜੀ ਪਿੱਛੇ।
ਹਾਂ, ਸ਼ਾਰਟ ਕਰ ਲਓ ਜੀ ਇੱਥੋਂ, ਕਰ ਲਓ ਸ਼ਾਰਟ ਕਰ ਲਓ, ਬਾਅਦ ਚ ਕਹੋਗੇ ਸ਼ਾਰਟ ਨਹੀਂ ਹੋਏ। ਸ਼ਾਰਟ ਤਾਂ ਕਰ ਲੈ ਫਟਾਫਟ।